ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ। ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ 2 ਰੋਜ਼ਾ ਜਿਹੜਾ ਗੁਰਮਤਿ ਸਿਖਲਾਈ ਕੈਂਪ ਤੇ ਦਸਤਾਰ ਮੁਕਾਬਲੇ ਸੀ, ਅੱਜ ਉਹਦਾ ਪਹਿਲਾ ਦਿਨ ਜਿਹੜਾ ਆ ਸੰਪੰਨ ਹੋਇਆ ਆ। ਇਹਦੇ ਵਿੱਚ ਗੁਰਬਾਣੀ ਕੰਠ, ਪੰਜਾਬੀ ਬੋਲਣੀ ਤੇ ਲਿਖਣੀ ਔਰ ਨਾਲ ਹੀ ਸਿੱਖ ਇਤਿਹਾਸ ਦੀ ਜਾਣਕਾਰੀ ਦੇ ਪਰਚੇ ਜਿਹੜੇ ਨੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਤੋਂ ਲਏ ਗਏ ਸੀਗੇ ਤੇ ਬਹੁਤ ਹੀ ਸੋਹਣਾ ਪ੍ਰੋਗਰਾਮ ਰਿਹਾ। ਔਰ ਨਾਲ ਹੀ ਅੱਜ ਸ਼ਾਮ ਨੂੰ ਹੁਣ ਕਵੀ ਦਰਬਾਰ ਹੋਇਆ ਤੇ ਸਾਰੇ ਕਵੀ ਜਿਹੜੇ ਆ ਵੱਖ-ਵੱਖ ਥਾਵਾਂ ਤੋਂ ਦੂਰ ਦੂਰ ਦੁਰਾਡੇ ਤੋਂ ਪਹੁੰਚੇ ਹੋਏ ਸੀਗੇ ਤੇ ਹੁਣੇ ਅਸੀਂ ਕਵੀ ਦਰਬਾਰ ਦੀ ਸਮਾਪਤੀ ਕਰਕੇ ਹਟੇ ਹਾਂ। ਤੇ ਦੂਸਰੇ ਦਿਨ ਜਿਹੜੇ ਆ ਦਸਤਾਰ ਮੁਕਾਬਲੇ ਹੋਣਗੇ ਔਰ ਲੰਬੇ ਕੇਸਾਂ ਦੇ ਮੁਕਾਬਲੇ ਹੋਣਗੇ। ਗੁਰਬਾਣੀ ਕੰਠ ਸਾਡਾ ਅੱਜ ਜਿਹੜਾ ਰਹਿ ਗਿਆ ਸੀ, ਕਿਉਂਕਿ ਬੱਚੇ ਬਹੁਤ ਜ਼ਿਆਦਾ ਹੋਣ ਕਰਕੇ ਸਮਾਂ ਨਹੀਂ ਬਚਿਆ ਸਾਡੇ ਕੋਲੇ। ਸਵੇਰ ਤੋਂ ਸੁਖਮਨੀ ਸਾਹਿਬ ਦੇ ਜਿਹੜੇ ਭੋਗ ਪਾਏ ਗਏ ਸੀਗੇ ਔਰ ਨਾਲ ਹੀ ਕੀਰਤਨ ਤੇ ਗੁਰੂ ਕਿਰਪਾ ਬੀਬੀਆਂ ਦਾ ਜੱਥਾ ਸੀ, ਉਹਨਾਂ ਨੇ ਕੀਰਤਨ ਕੀਤਾ ਲੁਧਿਆਣੇ ਤੋਂ। ਔਰ ਕੱਲ੍ਹ ਕਵੀਸ਼ਰੀ ਹੋਵੇਗੀ, ਕਥਾ ਹੋਵੇਗੀ ਔਰ ਨਾਲ ਹੀ ਦਸਤਾਰ ਮੁਕਾਬਲੇ ਔਰ ਗੱਤਕੇ ਦੀ ਟੀਮ ਜਿਹੜੀ ਆ ਪਰਫਾਰਮੈਂਸ ਦੇਵੇਗੀ।
ਕਿੰਨੇ ਸਾਲ ਤੋਂ ਕਿੰਨੇ ਸਾਲ ਦੇ ਬੱਚੇ ਨੇ ਇੱਥੇ?
ਇਹ ਸੀਗੇ ਜੀ 6th class ਤੋਂ ਲੈ ਕੇ 10th class ਤੱਕ ਦੇ ਬੱਚਿਆਂ ਨੇ ਜਿਹੜਾ ਕੰਪੀਟੀਸ਼ਨ ਦੇ ਵਿੱਚ ਅੱਜ ਭਾਗ ਲਿਆ। 150 ਦੇ ਕਰੀਬ ਬੱਚੇ ਸੀਗੇ ਜਿਨ੍ਹਾਂ ਨੇ ਅੱਜ ਪਾਰਟੀਸਪੇਟ ਕੀਤਾ ਹੈ।
ਕਿਹੜੇ ਸਕੂਲ ਦੇ ਬੱਚੇ?
ਸਕੂਲ ਤਾਂ ਵੈਸੇ ਦੇਖੋ ਅਸੀਂ ਸਾਰੇ ਸਕੂਲਾਂ ਵਿੱਚ ਹੀ ਕਿਹਾ, ਜਿੰਨੇ ਵੀ ਸਾਹਨੇਵਾਲ ਦੇ ਸਕੂਲ ਨੇ, ਜਿੱਥੋਂ ਤੱਕ ਮੇਰੀ ਅਪਰੋਚ ਹੋਈ ਵੱਧ ਤੋਂ ਵੱਧ ਸਕੂਲਾਂ ਦੇ ਵਿੱਚ ਮੈਂ ਕੋਸ਼ਿਸ਼ ਕੀਤੀ ਕਿ ਸਾਰੇ ਬੱਚੇ ਹੀ, ਕਿਸੇ ਲਈ ਮੌਕਾ ਇਹ ਖੁੰਝੇ ਨਾ, ਸਾਰੇ ਹੀ ਬੱਚੇ ਪਾਰਟੀਸਪੇਟ ਕਰਨ। ਫਿਰ ਵੀ ਇਹ ਸੀਗੇ ਕੰਨਿਆ ਵਿਦਿਆਲਿਆ ਸਕੂਲ ਦੇ ਬੱਚੇ ਔਰ ਸਰਕਾਰੀ ਗੌਰਮੈਂਟ ਸਕੂਲ ਦੇ ਬੱਚੇ, ਆਤਮ ਵਿੱਦਿਆ ਸਕੂਲ ਦੇ ਬੱਚੇ ਔਰ ਉੱਥੋਂ ਸੀਗੇ ਆਪਣੇ ਸ਼ਕਤੀ ਸਕੂਲ ਦੇ ਬੱਚੇ ਵੀ ਸੀਗੇ।
ਠੀਕ ਹੈ। ਜਿਹੜੇ ਅੱਜ ਮੁਕਾਬਲੇ ਕਰਵਾਏ ਗਏ ਤੇ ਕਿਸ ਆਧਾਰ 'ਤੇ ਕਰਵਾਏ ਗਏ ਉਹਨਾਂ?
ਇਹ ਬੱਚਿਆਂ ਨੂੰ ਸਾਡਾ ਮੇਨ ਜਿਹੜਾ ਮੋਟਿਵ ਸੀਗਾ ਵੀ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਿਆ ਜਾਵੇ, ਸਿੱਖ ਇਤਿਹਾਸ ਦੀ ਜਾਣਕਾਰੀ ਦਿੱਤੀ ਜਾਵੇ ਅਤੇ ਬੱਚਿਆਂ ਨੂੰ ਜ਼ਿੰਦਗੀ ਦੇ ਵਿੱਚ ਪੰਜਾਬੀ ਮਾਂ ਬੋਲੀ ਦੇ ਨਾਲ ਜੋੜਿਆ ਜਾਵੇ, ਕਿ ਬੱਚੇ ਜਿਹੜੇ ਨੇ ਪੰਜਾਬੀ ਬੋਲਣੀ, ਅਸੀਂ ਪਿਛਲੇ ਸਾਲ ਵੀ ਇਹ ਜਿਹੜਾ ਅਸੀਂ ਉੱਦਮ ਕੀਤਾ ਸੀਗਾ, ਅਸੀਂ ਦੇਖਿਆ ਸੀ ਬਹੁਤੇ ਬੱਚਿਆਂ ਨੂੰ ਜਿਹੜੀ ਪੰਜਾਬੀ ਨਹੀਂ ਸੀ ਬੋਲਣੀ ਆਉਂਦੀ। ਅਸੀਂ ਟੈਸਟ ਲਿਆ ਸੀਗਾ ਇੱਕ ਗੁਰਬਾਣੀ ਦਾ ਹੀ, ਅਤੇ ਬੱਚਿਆਂ ਨੂੰ ਉਹਦੇ ਵਿੱਚ ਪੰਜਾਬੀ ਬੋਲਣੀ ਨਹੀਂ ਸੀ ਆਉਂਦੀ, ਨਾ ਹੀ ਲਿਖਣੀ ਆਉਂਦੀ ਸੀ। ਸੋ ਅਸੀਂ ਇਸ ਵਾਰ ਕੋਸ਼ਿਸ਼ ਕੀਤੀ ਕਿ ਬੱਚਿਆਂ ਦੇ ਜਿਹੜੇ ਆ ਮੁਕਾਬਲੇ ਪੰਜਾਬੀ ਬੋਲਣੀ ਦੇ ਵੀ ਵਿੱਚ ਰੱਖੇ ਜਾਣ। ਅਤੇ ਹੁਣ ਜਿਹੜੇ ਸੀ ਅਸੀਂ ਸਿੱਖ ਇਤਿਹਾਸ ਦੀ ਜਾਣਕਾਰੀ ਦਾ ਟੈਸਟ ਵੀ ਲਿਆ ਔਰ ਪੰਜਾਬੀ ਬੋਲਣ ਅਤੇ ਲਿਖਣ ਦਾ ਟੈਸਟ ਵੀ ਲਿਆ।
ਤੇ ਜਿਹੜੇ ਅੱਜ ਬੱਚਿਆਂ ਨੇ ਭਾਗ ਲਿਆ ਤਾਂ ਉਹਨਾਂ ਬੱਚਿਆਂ ਦੇ ਵੱਲੋਂ ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ, ਉਹਨਾਂ ਵੱਲੋਂ ਬੱਚਿਆਂ ਦੇ ਵੱਲੋਂ ਕਿਸ ਤਰੀਕੇ ਨਾਲ ਮਤਲਬ ਪਰਫਾਰਮੈਂਸ ਕੀਤੀ ਗਈ?
ਬੱਚਿਆਂ ਨੇ ਬਹੁਤ ਸੋਹਣਾ ਹੁੰਗਾਰਾ ਦਿੱਤਾ ਅਤੇ ਬੱਚੇ ਬਹੁਤ ਹੀ ਜ਼ਿਆਦਾ ਐਕਸਾਈਟਡ ਸੀਗੇ। ਅਸੀਂ ਦੇਖਿਆ ਕਿ ਜਦੋਂ ਅਸੀਂ ਟੈਸਟ ਲੈ ਰਹੇ ਸੀ ਤਾਂ ਪਹਿਲੇ ਬੱਚੇ ਬੈਠ ਕੇ ਸਾਰੇ ਤਿਆਰੀ ਕਰ ਰਹੇ ਸੀ, ਜਿਵੇਂ ਬਹੁਤ ਹੀ ਐਕਸਾਈਟਡ ਹੁੰਦੇ ਨੇ ਹੈ ਨਾ ਕਿ ਪੇਪਰ ਤੋਂ ਪਹਿਲਾਂ ਬੱਚਾ ਤਿਆਰੀ ਕਰਦਾ ਐਂਡ ਤੱਕ, ਉੱਦਾਂ ਹੀ ਬੱਚੇ ਐਕਸਾਈਟਡ ਸੀਗੇ।
ਜਿਸ ਤਰੀਕੇ ਨਾਲ ਤੁਸੀਂ ਉਪਰਾਲੇ ਕੀਤੇ ਜਾ ਰਹੇ ਨੇ ਸਿੱਖ ਇਤਿਹਾਸ ਦੇ ਨਾਲ ਜੋੜਨ ਲਈ, ਤਾਂ ਬੱਚਿਆਂ ਲਈ ਕੀ ਮੈਸੇਜ ਹੈ, ਤਾਂ ਉਹਨਾਂ ਮਾਤਾ ਪਿਤਾ ਲਈ ਵੀ ਕੀ ਮੈਸੇਜ ਹੈ?
ਬੱਚਿਆਂ ਲਈ ਇਹੀ ਮੈਸੇਜ ਆ ਕਿ ਸਭ ਤੋਂ ਪਹਿਲਾਂ ਤਾਂ ਜਿਹੜਾ ਆ ਮਾਂ ਬਾਪ ਬੱਚੇ ਦੇ ਪਹਿਲੇ ਗੁਰੂ ਹੁੰਦੇ ਨੇ, ਕਿ ਤੁਸੀਂ ਬੇਸ਼ੱਕ CBSE ਜਾਂ ICI board ਦੇ ਵਿੱਚ ਬੱਚਿਆਂ ਨੂੰ ਪਾਉਂਦੇ ਹੋ, ਪਰ ਬੱਚਿਆਂ ਨੂੰ ਪੰਜਾਬੀ ਬੋਲਣੀ ਘਰ ਦੇ ਵਿੱਚ ਜ਼ਰੂਰੀ ਲਾਜ਼ਮੀ ਆ। ਪੰਜਾਬੀ ਬੋਲੀ ਨਾ ਵਿਸਾਰੋ, ਪੰਜਾਬੀ ਮਾਂ ਬੋਲੀ ਨੂੰ ਯਾਦ ਰੱਖੋ, ਆਪਣੀ ਮਾਂ ਬੋਲੀ ਆ। ਅਤੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਪੰਜਾਬੀ ਬੋਲੀ ਜਿਹੜੀ ਆ ਉਹ ਸਿਖਾਓ ਘਰ ਦੇ ਵਿੱਚ। ਬਸ।
ਹਾਂਜੀ ਅਮਨ ਭਾਜੀ, ਅੱਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਗੁਰਮਤਿ ਸਿਖਲਾਈ ਕੈਂਪ ਹੋਇਆ ਜੀ, ਇਹ ਸਾਰੇ ਇਲਾਕੇ ਨਿਵਾਸੀਆਂ ਦੇ ਵਿੱਚ ਬਹੁਤ ਹੀ ਬੱਚਿਆਂ ਦੇ ਵਿੱਚ ਉਤਸ਼ਾਹ ਸੀਗਾ ਅੱਜ ਦੇ ਇਸ ਪ੍ਰੋਗਰਾਮ ਦੇ ਲਈ। ਲੋਕਲ ਬੱਚੇ ਵੀ ਬਹੁਤ ਆਏ ਆ, ਸਾਹਨੇਵਾਲ ਤੋਂ ਦਰਜਾ ਬਦਰਜਾ ਆਲੇ ਦੁਆਲੇ ਸਕੂਲਾਂ ਤੋਂ ਬੱਚੇ ਬਹੁਤ ਆ ਕੇ ਇੱਥੇ ਉਹਨਾਂ ਨੇ ਅੱਜ ਪਾਰਟੀਸਪੇਟ ਕੀਤਾ। ਫਸਟ, ਸੈਕਿੰਡ, ਥਰਡ ਪ੍ਰਾਈਜ਼ ਨਿਕਲੇ ਬੱਚਿਆਂ ਦੇ ਅਤੇ ਬਹੁਤ ਵਧੀਆ ਉਪਰਾਲਾ ਸੀਗਾ ਜੋ ਅੱਜ ਇਹ ਹੋਇਆ ਜੀ। ਸੋ ਮੈਂ ਸਾਰੀ ਸੰਗਤ ਨੂੰ, ਸਾਰੀ ਸੰਗਤ ਦਾ ਜਿੰਨੇ ਵੀ ਬੱਚੇ ਇੱਥੇ ਪਹੁੰਚੇ ਨੇ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਵੀ ਕਰਦਾ।
ਉਪਰਾਲਾ ਜਿਹੜਾ ਪਹਿਲੀ ਵਾਰ ਕੀਤਾ ਗਿਆ ਕਿ ਪਹਿਲਾਂ ਵੀ ਕੀਤਾ ਗਿਆ?
ਅੱਜ ਤੋਂ 7 ਸਾਲ ਪਹਿਲਾਂ ਜੀ ਇਹ ਉਪਰਾਲਾ ਮੈਂ ਇੱਥੇ ਇੱਕ ਵਾਰ ਪਹਿਲੀ ਵਾਰ ਇੱਥੇ ਕੀਤਾ ਸੀਗਾ ਜੀ। ਸਿਰਫ ਪੱਗਾਂ ਦੀ ਸਿਖਲਾਈ ਦਾ ਕੈਂਪ ਲਾਇਆ ਸੀਗਾ ਜੀ। ਪੱਗਾਂ ਦੀ ਪਹਿਲਾਂ ਸਿਖਲਾਈ ਸੀ, ਫਿਰ ਲਾਸਟ ਦਿਨ ਮੁਕਾਬਲੇ ਸੀਗੇ ਜੀ ਪੱਗਾਂ ਦੇ ਅਤੇ ਨਾਲ ਗੱਤਕਾ। ਇਸੇ ਸਥਾਨ 'ਤੇ ਅੱਜ ਤੋਂ 7 ਸਾਲ ਪਹਿਲਾਂ ਜੀ ਅਸੀਂ ਇਹ ਪ੍ਰੋਗਰਾਮ ਕਰਵਾਇਆ ਸੀਗਾ। ਸੋ ਉਹ ਤੋਂ ਬਾਅਦ ਫਿਰ ਇਹ ਪ੍ਰੋਗਰਾਮ ਥੋੜ੍ਹਾ ਟਾਈਮ ਰੁਕ ਗਿਆ ਸੀ, ਬਟ ਹੁਣ ਫਿਰ ਇਹ ਅਸੀਂ ਕੰਟੀਨਿਊ ਕੀਤਾ ਜੀ ਸਾਰਿਆਂ ਨੇ ਰਲ ਮਿਲ ਕੇ, ਸਾਰੇ ਸੰਗਤ ਦੇ ਸਹਿਯੋਗ ਦੇ ਨਾਲ। ਹੁਣ ਇਹ ਕੰਟੀਨਿਊ ਅਸੀਂ ਹਰ ਸਾਲ ਪ੍ਰੋਗਰਾਮ ਵਧੀਆ ਤਰੀਕੇ ਨਾਲ ਵੱਧ ਚੜ੍ਹ ਕੇ ਕਰਵਾਇਆ ਕਰਾਂਗੇ ਜੀ।
ਬਾਬਾ ਜੀ, ਕਿਵੇਂ ਦੇਖਦੇ ਹੋ ਜਿਹੜਾ ਅੱਜ ਨੌਜਵਾਨਾਂ ਤੇ ਮੈਡਮ ਜਤਿੰਦਰ ਸੰਧੂ ਵੱਲੋਂ ਉਪਰਾਲਾ ਕੀਤਾ ਗਿਆ, ਗੁਰਮਤਿ ਸਿਖਲਾਈ ਕੈਂਪ ਜਿਹੜਾ ਲਾਇਆ ਗਿਆ, ਤੁਸੀਂ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਅੱਜ ਬੜੀ ਖੁਸ਼ੀ ਹੋਈ ਆ ਗੁਰਦੁਆਰਾ ਸਾਹਿਬ ਵਿੱਚ ਆ ਕੇ, ਜਿੱਥੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਬੀਬੀ ਜਤਿੰਦਰ ਕੌਰ ਸੰਧੂ ਜੀ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ, ਸਮੇਂ-ਸਮੇਂ ਤੇ ਉਪਰਾਲੇ ਕਰਦੇ ਰਹਿੰਦੇ ਆ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਛੋਟੇ ਬੱਚਿਆਂ ਨੂੰ ਐਡੀ ਵੱਡੀ ਸਿੱਖਿਆ ਦੇਣੀ, ਗੁਰਬਾਣੀ ਦੇ ਕੰਠ ਮੁਕਾਬਲੇ ਕਰਾਉਣੇ, ਗੁਰਬਾਣੀ ਦੇ ਨਾਲ ਜੋੜਨਾ, ਇਹ ਬਹੁਤ ਵੱਡੀ ਇੱਕ ਸੇਧ ਹੁੰਦੀ ਆ ਸਾਡੇ ਛੋਟੇ ਬੱਚਿਆਂ ਨੂੰ ਸੇਧ ਦੇਣੀ। ਅੱਜ ਮੈਂ ਸਾਰੀ ਇਸ ਕਮੇਟੀ ਨੂੰ ਵਧਾਈਆਂ ਦਿੰਦਾ ਵਾਂ ਤੇ ਉੱਥੇ ਮੈਂ ਅੱਜ ਤੁਹਾਨੂੰ ਪਤਾ ਹੀ ਆ ਵੀ ਸਾਡੇ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮਾਤਾ ਗੁਜਰੀ ਜੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਹੋਰ ਸਿੰਘਾਂ ਨੇ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਨੇ। ਅੱਜ ਸਾਨੂੰ ਇਹੀ ਆ ਪ੍ਰਣਾਮ ਸ਼ਹੀਦਾਂ ਨੂੰ ਕਿ ਅੱਜ ਦੇ ਸਮੇਂ ਸਾਨੂੰ ਲੋੜ ਆ ਹਰੇਕ ਕਾਰੋਬਾਰ ਛੱਡ ਕੇ ਅੱਜ ਛੋਟੇ ਛੋਟੇ ਬੱਚਿਆਂ ਨੂੰ, ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰੀਏ। ਜੇ ਅੱਜ ਆਪਾਂ ਇਹ ਬੱਚਿਆਂ ਬਾਰੇ ਦੱਸਾਂਗੇ ਤਾਂ ਜਿਹੜੀ ਸਾਡੀ ਆਉਣ ਵਾਲੀ ਨਸਲ ਆ ਜਾਂ ਸਾਡੀ ਪੀੜ੍ਹੀ ਆ ਜਾਂ ਸਾਡੇ ਬੱਚੇ ਨੇ, ਇਹ ਅੱਗੇ ਵਾਸਤੇ ਇਤਿਹਾਸ ਤੋਂ ਜਾਣੂ ਹੋ ਕੇ ਵੱਡੀਆਂ ਉੱਚੀਆਂ ਪਲੰਘਾਂ ਤੇ ਜਾਣਗੇ ਤੇ ਗੁਰਬਾਣੀ ਨਾਲ ਜੁੜ ਕੇ ਆਪਣੀ ਜ਼ਿੰਦਗੀ ਨੂੰ ਤੇ ਆਪਣੇ ਮਾਤਾ ਪਿਤਾ ਦੀ ਜੋ ਦੇਣ ਵਾ, ਉਹਨਾਂ ਦਾ ਜਨਮ ਦਿੱਤਾ ਹੋਇਆ ਵਾ, ਆਪਣੇ ਮਾਤਾ ਪਿਤਾ ਦੀ ਜਿਹੜੀ ਆ ਪਰਬਤ ਵਾ, ਸ਼ਾਨ ਆ, ਉਹ ਹਿੰਦੁਸਤਾਨ ਦੇ ਵਿੱਚ ਇਹ ਬੱਚੇ ਕਾਇਮ ਕਰ ਦੇਣਗੇ ਕਿ ਸਾਨੂੰ ਮਾਤਾ ਪਿਤਾ ਨੇ ਜੇ ਜਨਮ ਦਿੱਤਾ ਤਾਂ ਮਾਤਾ ਪਿਤਾ ਨੂੰ ਵੀ ਖੁਸ਼ੀ ਹੋ ਵੀ ਸਾਡੇ ਬੱਚੇ ਇੱਕ ਚੰਗੇ ਪਾਸੇ ਲਾ ਕੇ ਆਪਣੀ ਜ਼ਿੰਦਗੀ ਸਵਾਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਡੇ ਬਹੁਤ ਹੀ ਸਤਿਕਾਰਯੋਗ ਸਵਰਨ ਕੁਮਾਰ ਸੋਨੀ ਜੀ, ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਆਪਣਾ ਯੋਗ
ਪ੍ਰਧਾਨ ਜੀ, ਅੱਜ ਦਾ ਜਿਹੜਾ ਉਪਰਾਲਾ ਜਿਹੜਾ ਇਹ ਨੌਜਵਾਨਾਂ ਵੱਲੋਂ ਤੇ ਮੈਡਮ ਜਤਿੰਦਰ ਸੰਧੂ ਵੱਲੋਂ ਜਿਹੜਾ ਕੀਤਾ ਗਿਆ, ਨੌਜਵਾਨਾਂ ਨੂੰ ਜਿਹੜਾ ਸਿੱਖੀ ਨਾਲ ਜੋੜਨ ਦੇ ਲਈ ਜਿਹੜਾ ਉਪਰਾਲਾ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇਹ ਉਪਰਾਲਾ ਕੀਤਾ ਗਿਆ, ਬਹੁਤ ਵਧੀਆ ਉਪਰਾਲਾ ਹੈ। ਗੁਰਮਤਿ ਸਮਾਗਮ, ਸਿੱਖੀ ਦੇ ਨਾਲ ਜੁੜ ਕੇ ਰਹਿਣਾ ਔਰ ਆਪਣੀ ਪੰਜਾਬੀਅਤ ਨਾਲ ਜੁੜ ਕੇ ਰਹਿਣਾ, ਇਸ ਤਰ੍ਹਾਂ ਦੇ ਉਪਰਾਲੇ ਅਗਰ ਸਾਰੇ ਪਿੰਡਾਂ ਦੇ ਵਿੱਚ, ਸਾਰੇ ਸ਼ਹਿਰਾਂ ਦੇ ਵਿੱਚ ਹੁੰਦੇ ਰਹਿਣ, ਤਾਂ ਮੇਰੇ ਖਿਆਲ 'ਚ ਜਿਹੜੀ ਆਪਣੀ ਸਿੱਖੀ ਆ, ਉਹ ਕਿਤੇ ਨਹੀਂ ਇੱਧਰ ਉੱਧਰ ਹੋਊਗੀ। ਸੋ ਅੱਜ ਦੇ ਦਿਨ ਦੀ ਮੈਂ ਜਿਹੜੇ ਸਾਡੇ ਇੱਥੋਂ ਦੀ ਟੀਮ ਹੈ, ਬੀਬੀ ਜਸਵਿੰਦਰ ਕੌਰ ਜੀ, ਇਹਨਾਂ ਨੇ ਉਪਰਾਲਾ ਕੀਤਾ ਹੈ, ਵਧਾਈ ਦੇ ਪਾਤਰ ਨੇ ਔਰ ਇਹਨਾਂ ਦੀ ਸਾਰੀ ਟੀਮ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਪਰ ਅੱਜ ਦੇ ਦਿਨ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿੱਦਾਂ ਕਹਿੰਦੇ ਕਿ ਵਾਟਾਂ ਲੰਬੀਆਂ ਤੇ ਰਸਤਾ ਪਹਾੜ ਦਾ, ਤੁਰ ਜਾਂਦੇ ਗੁਰਾਂ ਦੇ ਲਾਲ ਜੀ। ਜਦੋਂ ਉਹਨਾਂ ਨੂੰ ਉੱਥੇ ਵਿਛੋੜਾ ਪਿਆ ਸੀਗਾ, ਉਸ ਦਿਨ ਦਾ ਇਹ ਅੱਜ ਦਾ ਦਿਨ ਹੈ। ਦੁਖਦਾਈ ਵੀ ਕਹਿ ਸਕਦੇ ਹਾਂ, ਪਰ ਲੇਕਿਨ ਸਿੱਖੀ ਨਾਲ ਜੁੜਿਆ ਹੋਇਆ ਵੀ ਕਹਿ ਸਕਦੇ ਹਾਂ। ਸੋ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ, ਦੂਜੇ ਗੁਰੂ ਅੰਗਦ ਦੇਵ।
ਜੀ, ਤੀਜੇ ਗੁਰੂ ਅਮਰਦਾਸ ਜੀ।
107।
ਵਾਹਿਗੁਰੂ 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 ਵਾਹਿਗੁਰੂ, ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ, ਤੇਰਾ ਸਭ ਸਚਨਾ।